ਲੈ ਬਾਈ,
ਬੁੱਧ ਦੀਆਂ ਮੂਰਤੀਆਂ ਤੇ ਹੋਰ ਜਿੰਨੀਆਂ ਮੂਰਤੀਆਂ ਉੱਤੇ ਉਹਨਾਂ ਤੇ ਪਾਣੀ।
ਅੱਜ ਹੈਗੀ ਹੋਲੀ, ਇਹਨਾਂ ਦੀ ਹੋਲੀ। ਇਹ ਖੇਡਦੇ ਪਾਣੀ ਨਾਲ। ਅਸੀਂ ਜਾਣਾ ਨੌ ਮੰਦਰਾਂ ਚ ਵਾਰੋ ਵਾਰੀ।
เจ้าคิดว่ามั่นใจว่าเสือเจ้าใส่พอดีใส่ได้แต่กระดูกบ่ต้องใส่กระดูก
Hello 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 hello.
เอ อใส่จังซี่ก็แล้ว
ਲੈ ਬਈ, ਜਨਤਾ ਪਾਣੀ ਨਾਲ ਰੈਡੀ ਹੋ ਗਈ ਆ। ਹੂੰ ਰੈਡੀ ਸਬਾਈਡੀ। ਓਕੇ, ਲੈ ਬਈ, ਗੱਡੀਆਂ ਰੈਡੀ ਕਰ ਲਈਆਂ ਅਗਲਿਆਂ ਨੇ। ਏਦਾਂ ਹੀ ਪੂਰੇ ਸ਼ਹਿਰ 'ਚ ਘੁੰਮਣਾ ਹੁਣ ਪਾਣੀ ਲੈ ਕੇ, ਇੱਕ ਦੂਜੇ ਦੇ ਉੱਪਰ ਪਾਉਣਾ ਇਹਨਾਂ ਨੇ।
เป็น take only take water take I give me.
ਲੈ ਬਾਈ, ਠੰਡਾ ਪਾਣੀ ਪਾਉਣ ਦੀ ਤਿਆਰੀ ਹੈ ਲੋਕਾਂ ਦੀ। ਵੇਟ ਵੇਟ ਬਈ। ਹਾਂ, ਲੈ ਬਈ, ਦੀਵਾਲੀ ਮਨਾਉ, ਦੀਵਾਲੀ ਗਈ ਹੈ ਨਾ, ਹੋਲੀ ਮਨਾਉਣ, ਪਾਣੀ ਵਾਲੀ ਹੋਲੀ, ਪਾਣੀ ਵਾਲੀ ਹੋਲੀ ਮਨਾਉਣ ਚੱਲੇ ਬਈ, ਪਾਣੀ ਵਾਲੀ ਹੋਲੀ।
สาวสาว เอาตั้งให้ด็อกเตอร์นั่งลูกเอ้นั่งเลย
ਥੋੜੀ ਥੋੜੀ ਵਲੋਗਿੰਗ ਵੀ ਕਰ ਰਹੇ ਆ, ਸਿੱਖ ਰਹੇ ਆ।
นั่งลูก
ਸੀਟ ਸੀਟ ਬੱਚੇ
อาซาน
ਨਾਲ ਸਾਡੇ। ਲੈ ਬਈ, ਹੁਣ ਮੰਦਰਾਂ 'ਚ ਜਾਣਾ ਵਾ, ਟੋਟਲ ਨੌ ਮੰਦਰਾਂ 'ਚ ਜਾਣਾ ਹਨਾ।
ਹਾਂ,
ਕੀ ਇਹ ਕੁਝ ਕਹਿਣਾ ਚਾਹੋਗੇ ਤੁਸੀਂ? ਤੁਹਾਡੇ ਦੇਸ਼ ਆਏ ਅਸੀਂ।
ਤੁਸੀਂ ਆਏ ਕੀ ਕਰਨਾ?
โอ้ยโอ้โอ้โอ้โอ้
ਭਾਜੀ, welcome ਹੈ ਤੁਹਾਡਾ।
ਇਹ ਤੂੰ ਭਰਾ ਬੇਇੱਜ਼ਤੀ ਕਰਦੇ ਆ ਵਲੋਗਾਂ ਨੇ ਸਾਡੀ। ਹੁਣ ਕਿਹੜਾ ਹੁਣ ਇੱਥੇ ਰੋਕਦੀ ਆ।
ਨਹੀਂ, ਆਨਲਾਈਨ ਤੇ ਨਿਗਾ
ਉਹ ਭੈਣ ਚੋਦ ਟੁੱਟ ਗਈ ਉਹ ਸਾਲਾ।
ਹੈ ਕਿ ਨਹੀਂ?
ਓ ਮਾਈ ਗॉड
ਡਾਕਟਰ।
ਆ ਡਾਕਟਰ।
ਹੁਣ ਮੰਦਰ ਆਏ ਆ, ਪਹਿਲੇ ਮੰਦਰ ਆ ਗਏ ਆ, ਨੌ ਮੰਦਰ ਘੁੰਮਣੇ ਆ। ਤੇ ਕੀ ਕਰ ਰਹੇ ਹੁਣ? ਹੁਣ ਆਪਾਂ ਕੀ ਕਰਨਾ ਇੱਥੇ?
ਇਹ ਜੇ ਪਾਣੀ ਨਾ ਹੋਵੇ ਤੇ ਇੱਥੇ ਪਾਣੀ ਲੈ ਸਕਦੇ ਹੁੰਦੇ ਆ।
ਅੱਛਾ, ਜੇ ਪਾਣੀ ਨਹੀਂ ਹੈਗਾ ਤਾਂ ਠੀਕ ਆ।
ਮੂਰਤੀਆਂ ਉਹਨਾਂ ਦੇ ਉੱਤੇ ਪਾਉਣਾ, ਜੇ ਮਨ 'ਚ ਇੱਛਾ ਹੋਵੇ ਤਾਂ ਮਾਇਆ ਇੱਥੇ ਪਾ ਸਕਦੇ ਤੁਸੀਂ।
ਓਕੇ,
ਗੋਲਕ ਦੇ ਵਿੱਚ।
ਠੀਕ ਆ।
I don't have that.
Hello, ਸਤਿ ਸ਼੍ਰੀ ਅਕਾਲ ਜੀ।
Can I have this?
ਹਾਂਜੀ ਹਾਂਜੀ ਜੀ।
You can do this.
ਇਦਾਂ ਦੇ ਬਥੇਰੇ ਆ। ਨਾਮ ਦੱਸੋ ਜੀ। ਮੈਂ ਕਿਹਾ ਨਾਮ ਦੱਸੋ, ਨਾਮ। ਇਹ ਇਹਨਾਂ ਦਾ ਪਿੰਡ ਦਾ ਮੰਦਿਰ ਆ। ਇਦਾਂ ਸਾਰੇ ਮੰਦਿਰਾਂ ਜਾ ਕੇ ਇਦਾਂ ਇਦਾਂ ਪਾਣੀ ਲਗਾਉਣਾ ਵਾ। ਪੈਸੇ ਦੇਣੇ, ਪੈਸੇ। ਓਕੇ, ਆਪਾਂ ਟੁੱਟੇ ਲਏ ਹੈ ਨਾ।
ਹਾਂ, ਯਾਨੀ ਕਿ ਜਿੱਦਾਂ ਹੁਣ ਪਾਣੀ ਲੈਣਾ ਉੱਥੇ ਆਪਦੀ ਮਰਜ਼ੀ ਨਾਲ ਦੋ ਹਜ਼ਾਰ ਕੀ, ਚਾਰ ਹਜ਼ਾਰ ਕੀ ਪਾ ਦਿਓ।
ਓਕੇ ਓਕੇ, ਆਹ ਦੇਖ ਸਕਦੇ ਤੁਸੀਂ ਮੰਦਿਰ।
तेरी खुद से बड़ी दूरी, बस तेरी है
ਉਹ ਭਰਾਵਾ, ਕੋਈ ਚੱਜ ਦਾ ਲਾ ਗਾਣਾ।
क्या ही समझेगा, दिल गवाना क्यों जरूरी।
ਲੋ ਜੀ, ਹੁਣ ਆਪਾਂ ਚੱਲੇ ਆ ਦੂਜੇ ਮੰਦਿਰ। ਓਏ ਅੱਛਾ ਜਗ੍ਹਾ।
ਏਦਾਂ ਜਿਹੜੇ ਬੈਠੇ ਖੇਡਦੇ ਇਹਨਾਂ ਦੇ ਮਾਰ ਆ, ਉਹ ਜਿਹੜੇ ਅੰਦਰ ਖੇਡਦੇ ਆ ਬਾਹਰਲੇ ਪਾਸੇ ਦੇਖ, ਮੋਟਰਸਾਈਕਲ ਵਾਲੇ ਦੇ ਨਾ ਮਾਰੀ। ਆਹ ਵੀ ਜਿੱਦਾਂ ਉਹ ਖੇਡਣ ਡਈ ਬੀਬੀ ਦੇ ਲਾਂਗੀ ਪਿੱਛੇ ਹੁਣ।
ਲੈ ਵੇ,
ਇੱਧਰਲੇ ਪਾਸੇ ਦੇਖ।
ਲੈ ਵੇ, ਭਗਾਨਾ ਮਾਰ ਗਏ ਕਿਸੇ ਦੇ। ਲੈ ਵੀ ਦੂਜੇ ਮੰਦਿਰ ਤੇ ਆ ਗਏ ਆਪਾਂ। ਚਲੋ ਹੁਣ ਆਪਾਂ ਚੱਲ ਆ ਗਏ ਆ ਦੂਜੇ। ਲੈ ਵੀ ਮੂੰਗਫਲੀ, ਮੂੰਗਫਲਾ ਵਾ ਇੱਥੇ ਤਾਂ। ਮੂੰਗਫਲੀ ਨੂੰ ਮੂੰਗਫਲਾ ਹੀ ਆ। ਖਾਓ ਪੀਓ ਨਜ਼ਾਰੇ ਲਓ, ਅਗਲੇ ਕਹਿੰਦੇ ਤੇ ਨਾਲ ਨਾਲ ਜਿੱਦਾਂ ਆਪਣੇ ਰੇਹੜੀਆਂ ਲੱਗੀਆਂ ਹੁੰਦੀਆਂ ਨੇ ਉਦਾਂ ਹੀ ਆ। ਬਾ ਇੱਥੇ ਆ ਕੇ ਨੌਨ ਵੈਜ ਚੱਲਦਾ ਵਾ ਕੰਮ ਜ਼ਿਆਦਾਤਰ। ਆ ਜੀ ਹੈਗੇ ਆ ਦੂਜਾ ਮੰਦਿਰ ਵਾ ਤੇ ਟੋਟਲ ਆਪਾਂ ਨੌ ਮੰਦਿਰ ਜਾਣਾ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ। ਕੋਈ ਨਹੀਂ ਕਰ, ਮੈਂ ਵੀਡੀਓ ਬਣਾਉਣਾ ਤੇ ਆ ਉਦਾਂ ਹੀ ਸੇਮ। Hello, yummy yummy. ਲੈ ਵੀ ਹੁਣ ਆਪਾਂ ਜਾਣਾ ਤੀਜੇ ਮੰਦਿਰ ਤੇ। ਇਦਾਂ ਸਟੈਪ ਬਾਈ ਸਟੈਪ ਤੁਰੇ ਜਾਣਾ ਵਾ ਤੇ ਨੌ ਮੰਦਿਰ ਕਵਰ ਕਰਨੇ ਆ।
ਆਹ ਵੇਖ ਲਓ, ਆ ਪਤੰਦਰ ਬੀਅਰ ਚੱਕੀ ਫਿਰਦਾ ਵਾ। ਇਹਦੇ ਮੰਦਰਾਂ 'ਚ ਸਭ ਲਾਊਡ ਆ। ਲੋ ਜੀ, ਹੁਣ ਆਪਾਂ ਆ ਗਏ ਆ ਤੀਜੇ ਮੰਦਰ ਕੋਲ। ਬੰਦਾ ਸਾਡਾ ਮੰਦਰ ਹੀ ਭੁੱਲ ਗਿਆ, ਗਾਂਹ ਲੈ ਗਿਆ ਕਿੰਨਾ ਹੀ। ਫੇਰ ਵਾਪਸ ਆਏ ਘੁੰਮ ਕੇ।
ใน story ให้ฉันดูดีและฉัน let go อยากจะรู้เธอชอบคนแบบไหน พอจะครองใจ เธอนี้โอ้แต่เธอตอบมาว่า
ਚਲੋ
ਕਹਾ ਨਹੀਂ ਹਾਲ ਤੂੰ ਬਿਲਕੁਲ ਹੀ ਬੁੱਢਾ ਹੀ ਹੋ ਗਿਆ।
ਉਹ ਭਰਾਵਾ ਸਾਰਿਆਂ ਲਈ ਆ। ਲੈ ਦੱਸ, ਲੈ ਆ ਲੈ ਆ ਗਿਆ ਕਿ ਨਹੀਂ?
ਕਿਸੇ ਨੇ ਨੀ ਪੈਰ ਰੱਖਣੇ। ਉਹ ਤੇ ਨਿਆਣੀ ਆ, ਉਹਨੂੰ ਤਾਂ ਪਤਾ ਕੁਛ ਨਹੀਂ।
ਲੈ ਦੇਖਿਆ ਹੁਣ ਏਦਾਂ ਕਹਦੇ।
你想睡觉了吗？
ਓਏ ਆ ਵੀ ਤਿਆਰੀ ਕਰੀ ਬੈਠੇ ਆ। ਚਲੋ ਜੀ,
งามลายแท้เด้มนต์เสน่ห์แดนดินถิ่นเหนือหัวใจวาเวเมืองเหนืองามมีเสน่ห์คิดฮอดหลายเดทุกคืนทั่วโล กโลกามวนขับลม สามโสภา
อ่ะ ทำยัง
ਲੂਣ ਨਾਲ ਖਾਂਦੇ ਆ। ਹਾਂ
ਉਹ ਆਂਡੇ ਵਾਲੇ ਚੌਲ ਤਾਂ ਨਹੀਂ ਟਰਾਈ ਕਰਨੇ? ਵਧੀਆ ਹੁੰਦੇ ਆ। ਸੌਰੀ, ਮਿਰਚ ਬੜੀ ਤੇਜ਼ ਆ।
ਹਾਂ, ਤੇਜ਼ ਆ ਕੰਮ।
ไปจีบิตบิต
ਲੋ ਜੀ, ਮੈਂ ਕਿਹਾ ਨਾ ਰੋਕਦੇ, ਪਤੰਦਰ ਨੇ ਹੋਰ ਗਾਂਹ ਲੈ ਜਾਣਾ ਸੀ ਆਪਾਂ ਨੂੰ।
ਮੈਂ ਕਦੋਂ ਦਾ ਕਹੀ ਜਾਣਾ, ਉਹਨੂੰ ਪੁੱਛ ਲਓ ਜਾਣਾ ਕਿੱਥੇ ਆ, ਕਿ ਜਾਣਾ ਕਿੱਥੇ ਆ।
ਪਤਾ ਨਹੀਂ ਕਿਹੜੀ ਕਿਹੜੀ ਸ਼ੈ ਆ। ਚਾਰ ਜਿਹਾ ਦੀ ਸਮੈਲ ਆਉਣ ਡਈ ਆ। ਅਚਾਰ ਟਾਈਪ। ਸਬਾਈਡੀ ਸਬਾਈਡੀ ਕਹਿੰਦੇ ਇੱਥੇ ਵੀ ਸਾਰੇ। ਖੋਪਚਾਏ thank you, ਸਬਾਈਡੀ ਮਤਲਬ ਸਤਿ ਸ੍ਰੀ ਅਕਾਲ। ਚਲੋ ਜੀ, ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਚੌਥੇ ਮੰਦਿਰ ਤੇ।
ਲਓ ਜੀ, ਆ ਗਏ ਹੁਣ ਅਗਲੇ ਮੰਦਰ, ਚੌਥੇ ਮੰਦਰ ਆ ਗਏ।
Next, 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 next so much.
ਚਲੋ ਜੀ, ਹੁਣ
ਬੱਚਾ ਉਹ ਸਹੀ ਕਰਾਏ। ਹਾਂ,
ਆਪਾਂ ਆ ਗਏ ਹੁਣ ਚੌਥੇ ਮੰਦਰ ਤੇ।
ਯਾਰ
ไว้เลยเนาะแวะกินแวะกิน
ਪਾਣੀ ਲੈ ਸਕਦੇ ਹੋ ਇੱਥੇ।
วัดอยู่นี้ Not Vietnam. I became
หากินเรากินดาว
ไปได้ก่อนไปได้ก่อนส่งทางออกมาก่อนก่อน
ਬਰਫ਼ ਹੀ ਨਹੀਂ ਵਾ। ਵਾਹਿਗੁਰੂ। ਅੱਛਾ ਅੱਛਾ, ਪਾਣੀ ਲੈਣ ਸਕਦੇ ਇਹਦੇ ਚੋਂ।
ਹਾਂ, ਥੋੜਾ ਥੋੜਾ ਪਾ ਲੈਨੇ ਆ, ਉਹ ਤਾਂ ਪਤਾ ਨਹੀਂ ਨਿਆਣਿਆਂ ਨੇ ਕੀ ਕੀ ਹੁਣ ਪਾਣੀ ਚ ਪਾਇਆ ਹੋਣਾ।
ਆ ਜੀ ਬੁੱਧ ਬੈਠੇ ਆ।
อย่ามาทุกข์ยากให้เคลื่อนคาดเลยไหนมีไพ่เลี้ยวเลยว่าลูกเอาป้า
ਲੈ ਵੀ ਬਰਫ਼ ਦਾ ਗੋਲਾ, ਬਰਫ਼ ਦਾ ਗੋਲਾ ਖਾ ਲਓ।
ਓਏ ਉਹਨੂੰ ਫਾੜਨਾ ਨਹੀਂ, ਇਹਨੂੰ ਚੱਕਣੋਂ ਕੌਣ
ਸਾਫਾ ਬਜਾਈ।
ਮੈਂ ਕਿਹਾ ਆਪਣੇ ਬਰਫ਼ ਦਾ ਗੋਲਾ ਹੁੰਦਾ ਵਾ ਇੱਥੇ, ਚਲੋ ਬਰਫ਼ ਦੇ ਵਿੱਚ ਪਾ ਦਿੰਦੇ ਆ।
ਹਾਂ, ਲਓ ਪੰਗਾ ਲੈਣਾ ਵੱਖਰੇ ਵੱਖਰੇ ਆ।
เออเจ็บเด็
ਬਿਮਾਰ ਹੋਣ ਦੇ ਸਾਧਨ ਹੀ ਆ।
ਚੰਗੀ ਸਜਾਵਟ ਕਰਕੇ ਦੇ ਰਹੀ ਆ।
ਤੁਰ ਕੇ ਜਾ ਆਏ ਉਦੋਂ।
ਯਾ ਯਾ ਕੈਮਰੇ ਦੇ ਵਿੱਚ ਆ ਸਾਲਾ ਲਫਾਫਾ ਕੈਮਰੇ ਦੇ ਵਿੱਚ, ਨਹੀਂ ਤਾਂ ਮੇਰਾ ਮੂੰਹ ਬੰਦ। ਘੁੰਮ ਫਿਰ ਕੇ ਆ ਗਏ ਹੁਣ ਪੰਜਵੇਂ ਮੰਦਰ। ਲੈ ਵੀ ਦੇਖ ਲਓ, ਪੂਰੇ ਗੱਡੀਆਂ 'ਚ ਫਿਰਦੇ ਇਦਾਂ, ਟਿੱਡੇ ਟਿੱਡੇ ਨਹੀਂ ਘੱਟ ਹੈ।
ยวบยวบยวบ จะเป็นหยัง
ਚਲੋ ਵੀ ਚਲੋ, ਹੁਣ ਆਪਾਂ ਆ ਗਏ ਛੇਵੇਂ ਮੰਦਰ ਤੇ। ਚਲੋ ਚਲੋ ਚਲੋ, ਸਪਾਈਡੀ ਭਾਈ, ਸਪਾਈਡੀ ਸਪਾਈਡੀ ਕਰਨੀ ਪੈਂਦੀ ਇੱਥੇ। ਹੁੰਸਾ, let's go. ਲੋ ਜੀ, ਛੇਵੇਂ ਮੰਦਰ ਤੇ ਆ ਗਏ ਆ।
ਛੇਵਾਂ ਨਾ, ਛੇਵਾਂ।
ਹਾਂ ਹਾਂ,
จะได้มีซองก็คือวันที่สิบสี่ ส่วนพ่อออกแม่ออกมาผู้มาคนก็ได้ไปเที่ยวเนาะ
ਮੰਦਰਾਂ ਦੇ ਵਿੱਚ ਇਹਨਾਂ ਨੇ ਕਲਾਕਾਰੀ ਜ਼ਬਰਦਸਤ ਆ ਬਈ।
เนาะว่าว่าผู้มาคนก็ได้มีบุญมากคนก็ถือว่าเป็นบุญเป็นกุศลบ่ว่าเราจะไปทางใด
ਆਹ ਤਾਂ ਪਤੰਦਰ ਗੰਨ ਲੈ ਗਈ।
การที่การลิ้น
ਚੱਲ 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 ਚੱਲ, ਚਲੋ ਚਲੋ। ਉਹ ਤੇਰਾ ਭਲਾ ਹੋ ਜਾ, ਉਹ ਤੇਰਾ ਭਲਾ ਹੋ ਜਾ।
ลิ้นแนวใดให้จะม่วนลิ้นแบบใด
ਮਾਮਾ, ਸੁੱਕੀ ਚਲਾਈ ਹੈ ਨਾ, ਪਾਣੀ ਭਰ ਲਾ।
การลิ้นการกินการเดินการที่เฮาลิ้นแล้วบ่ให้ขาดสติบ่ให้มี ເນາະ ບໍ່ໃຫ້ປະໝາດເນາະ ໃນການຫຼິ້ນການທ່ຽວ ເພາະວ່າຊ່ວງປີໃໝ່ເນາະ ຊ່ວງປີໃໝ່ນີ້ກໍມີເນາະ ລົດລາງຫຼາຍ ຍານພາຫະນະຕ່າງໆເນາະ ມີລົດ ກໍຈະເປັນຜູ້ຮັກຜູ້ມີ
ਹੁਣ ਆਪਣਾ ਮੰਦਰ ਆਪਾਂ ਜਾਣਾ ਸੱਤਵੇਂ। ਲਓ ਜੀ, ਹੁਣ ਆਪਾਂ ਸੱਤਵੇਂ ਮੰਦਰ ਜਾਣਾ ਜੀ।
ຈະເລີນສຸຂີເນາະ
ਫਿਰ ਆ ਜਾਣੇ ਦੋ ਮੰਦਰ। ਨੌ ਮੰਦਰ ਕਰਕੇ ਕੀ ਕਰਨਾ ਵਾ?
ਬਸ ਖਤਮ ਫਿਰ ਮਨ ਜਾ ਕੇ ਬਵਾਂ ਖੇਡਾਂਗੇ।
ਅੱਛਾ ਵੇ ਆਪਣਾ ਫੰਕਸ਼ਨ ਆਪਣਾ ਵਾ, ਚਾਹੇ ਟਿਕ ਜਾਓ ਤੇ ਚਾਹੇ ਰੌਣਕ ਮੇਲਾ ਕਰ ਲਓ, ਆਪਣੀ ਮਰਜ਼ੀ ਆ ਬਾਅਦ ਚ। ਚਲੋ ਬਈ ਚਲੋ ਰੈਡੀ।
ਲੋਕੀ ਬੜੇ ਟ੍ਰੇਨਡ ਆਉਂਦੇ ਆ, ਉਹ ਪੂਰਾ ਪਾਣੀ ਉੱਤੇ ਪਾਉਂਦੇ। ਸਾਡੇ ਵਾਲਿਆਂ ਨੇ ਤਾਂ ਕੋਲ ਬੇਇੱਜ਼ਤੀ ਕਰਾਈ ਜਾਂਦੇ ਮੇਰੀ।
ਲਓ ਜੀ, ਹੁਣ ਆਪਾਂ ਆ ਗਏ ਆ ਸੱਤਵੇਂ ਮੰਦਰ ਤੇ। ਹੂੰ ਆ ਇੱਕੋ ਲਾਈਨ 'ਚ ਵਾ, ਕੋਈ ਦੂਰ ਆ ਕੋਈ ਲਾਗੇ ਆ। ਆ ਬੱਚਿਆਂ ਨੇ ਅੱਗੇ ਪਾਣੀ ਬਹੁਤ ਪਾਇਆ ਸਾਡੇ ਤੇ। ਹੈਂ ਬੁੰਗਸਾ ਆ ਜਾ ਭਰਾਵਾ ਆ ਜਾ। ਬੁੰਗਸਾ ਤਾਂ ਤਿਆਰ ਹੀ ਰਹਿੰਦਾ ਕਿ ਕਿਹੜੇ ਵੇਲੇ ਨੱਪੀ ਅਗਲੇ ਨੂੰ ਪਾਣੀ।
ສະບາຍດີ ສຸຂີຈະເລີນພອນ ບັນດາສາຍທານສັດທາ ອອກຕົນຍາດໂຍມທີ່ກຳລັງເດີນທາງມາຮອດມາເຖິງວັດຮ່ວມງານ ຫາກວ່າມາຮອດ ຫາກວ່າບໍ່ໄດ້ຖື ນ້ຳອົບ ນ້ຳຫອມມາແຕ່ວັດແຕ່ເຮືອນ ກໍສາມາດບູຊານຳເພິ່ນໄດ້ເດີ້ ພໍ່ຍາດແມ່ໂຍມ ຫຼືຢາກຕິດຕົ້ນຜ້າປ່າສາມັກຄີກໍມີ ຕົ້ນຜ້າປ່າສາມັກຄີເສີມເພີ່ມເຕີມເສີມບາລະມີ
ਏਦਾਂ ਇੱਥੇ ਦੱਸ ਭਲਾ। ਚਲੋ ਹੁਣ ਆਪਾਂ ਜਾਣਾ ਅਗਲੇ ਅੱਠਵੇਂ ਤੇ, ਅੱਠਵੇਂ ਮੰਦਰ ਜਾਣਾ ਹੁਣ ਆਪਾਂ।
เรือสอง
ਆਹ ਵੇਖ, ਓ ਮਾਈ ਗॉड,
โยนมาสิครับโยนมาสิครับไอเท
ਆ ਵੱਧ ਗਈ ਆ। ਓ ਭੈਣ ਚੋ, ਓਏ ਓਏ ਰੱਬਾ, ਠੰਡਾ ਪਾਣੀ ਸੀਗਾ,
ਆਹ ਗੱਲ ਬਣੀ ਹੈ, ਜਾਨ ਕੱਢਤੀ ਉਹਨੇ ਪਾਣੀ ਨੇ ਲੱਗਦੇ।
ਬਹੁਤ ਠੰਡਾ ਪਾਣੀ ਸੀਗਾ।
เอาแพงเอาไปใส่แล้วแพงเอาไปใส่แล้ว
ਚਲੋ ਲੋ ਜੀ, ਹੁਣ ਆਪਾਂ ਆ ਗਏ ਆਖਰੀ ਮੰਦਰ।
Nine, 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 nine. Now nine, nine, nine. Nine, now nine.
ਚਲੋ ਚਲੋ, ਲੋ ਜੀ, ਸਫਰ ਦਾ। ਲੋ ਜੀ,
สุขีเจริญพรออกตนญาติโยมที่เดินทางมาที่สุขังพลังยืนอติวัฏโกธนวัฏโกสีลวัฏโก วันวัฏโกโหตุสัพพทาสุขีเจริญพรออกตนญาติโยมที่เดินทางมาแต่ทางไกลและทางไกลมาแต่ทางใต้ทางเหนือ
ਲੋਕਾਂ ਦੇ ਉੱਧਰ। ਲੋ ਜੀ, ਹੁਣ ਹੋ ਗਿਆ ਫਿਨਿਸ਼। ਆ ਉਸਤਾਦ ਨਹੀਂ ਟਿਕਦਾ।
ਖਾਣੇ ਮੇਰੇ ਖਾ ਬਾਈ ਬਾਈ ਨਾਮ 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 ਨਾਮ।
ਚੱਲ ਚੱਲ ਖਾਣਾ ਚੱਲ। ਇਹਨਾਂ ਨੇ ਤਾਂ ਚੰਗਾ ਪ੍ਰਬੰਧ ਕਰ ਰੱਖਿਆ, ਆਪਾਂ ਹੀ ਮੈਨੂੰ ਲੱਗਦਾ ਪਹਿਲੇ ਦਾ ਆਖਰੀ ਗਾਹਕ ਆ। ਬਾਈ ਬੀਅਰ ਚ ਪਾਣੀ ਭਰਦਾ ਉਹਨੇ ਸਾਰੀ ਚ,
ਹੈਂ,
ਬੀਅਰ ਚ ਪਾਣੀ ਭਰ ਏਦਾਂ ਪ੍ਰਬੰਧ ਕਰਕੇ ਰੱਖਿਆ ਸੀ ਤਾਂ ਆਪਾਂ ਪਹਿਲੇ ਦਾ ਆਖਰੀ ਗਾਹਕ ਆਪਾਂ ਹੀ ਆ। ਬਾਲਟੀ ਪੂਰੀ ਲਿਆਣ ਕੇ ਸੁੱਟਤੀ ਉਹਨੇ।
ਉਧਰ ਹੀ ਪੂਰੀ ਗੈਂਗ ਆ। ਓ
ਮੇਰੇ ਕੰਨ ਤੋਂ ਵੀ ਘੱਟ ਹੋ ਗਿਆ।
ਅੱਖਾਂ ਬੰਦ ਕਰਕੇ ਅੱਖਾਂ ਬੰਦ ਕਰ ਲਿਆ ਕਰੋ।
ਐਨਕਾਂ ਦੇ ਨਾ। ਅੱਛਾ ਤੂੰ ਲਾਈਆਂ ਵਾ,
ਐਨਕਾਂ ਲਾ ਲਾ ਫੜ, ਉਹ ਤਾਂ ਆਪਦੇ ਲੱਗੀਆਂ ਹੋਈਆਂ।
ਐਨਕਾਂ ਲਾ ਕੇ ਰੱਖੋ ਨਾ ਅੱਖਾਂ ਵਿੱਚ ਪੂਰਾ ਆਰਾਮ।
โอ้คนไม่สูง
ਛਾਏ ਆਏ
ਮੰਗਤਾ ਕਹਿੰਦਾ ਓ ਮੈਂ ਪਾਣੀ ਬਰਫ ਵਾਲਾ ਪਾਉਂਦੇ ਸਾਲੇ।
ਮਜ਼ੇ ਵਰਫੜੇ।
ਲੋ ਬਈ ਆ ਗਏ ਘਰੇ। ਓ ਲੈ ਬਈ, ਉਹ ਤੇਰਾ ਭਲਾ ਹੋ ਜਾਏ।
ਹੋ
ਚਲੋ ਜੀ, ਹੁਣ ਇੱਥੇ ਬੰਬੂ ਘਾਟ ਤੇ ਇਹ ਥੋੜਾ ਪੈਟਰੋਲ ਤੇ ਆ,
ਆਹੋ
ਮੈਂ ਵੀ ਚਲਾਉਣਾ ਇਹਨੂੰ। ਚੱਲ ਓ ਬੱਲੇ ਬੱਲੇ ਬੱਲੇ,
ਇਹ ਤੇ ਅੰਡੀਆ ਹੋਗਾ ਫੋ ਤੇਮ ਤੇ ਅੰਡੀਆ ਹੋ ਨਹੀਂ ਇਹਨਾਂ ਕੋ ਕਿਉਂ ਆਓ ਤੂੰ ਪਾਓ।
bye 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 bye.
และมันเป็นความจริงแห่งความคงคืนซึ่งสุขเป็นทุกๆสิ่ง สัญญายิ่งคอยและเจ้าจะผ่านไป.